ਕਰੋ ਹਾਂ ਚੈੱਕ ਕਿੱਦਾਂ ਦੇ ਲੱਗੇ ਬੱਚੇ ਦੋਨੇ ਹੀ। ਰੰਗ ਬਹੁਤ ਸੋਹਣਾ ਕੱਢਿਆ ਬਾਈ, ਠੀਕ ਆ। ਤੇ ਇਸ ਰੰਗ ਦੇ ਵੀ ਆਪਣੇ ਕੋਲ ਰੱਤੇ ਹੈ ਨਹੀਂ ਸੀ ਐਤਕੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਦੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਬਾਈ, ਆ ਕੱਪੜੇ ਕੁੱਪੜੇ ਹੁਣ ਖੋਲਤੇ ਸੀ ਮੈਂ, ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਸਵੇਰ ਦਾ ਐਨ, ਤੇ ਠੰਡਾ ਠੰਡਾ ਮੌਸਮ ਹੈ ਅੱਜ, ਬੱਦਲ ਜਿਹਾ ਕਰਕੇ ਧੁੰਦ ਘੱਟ ਆ। ਤੇ ਧੁੰਦ ਤਾਂ ਹੀ ਹੁੰਦਾ ਠੰਡ ਠੁੰਡ ਬਾਈ, ਕਈ ਭਰਾਵਾਂ ਦੇ ਵਹਿਮ ਆ ਠੰਡਾ 'ਚ ਕਈ ਕੁਛ ਹੀ ਦੇਈ ਜਾਂਦੇ ਹਨਾ। ਉਹ ਬਾਈ ਇਹ ਤਾਂ ਦੇਖੋ ਜਿਹੜੇ ਜੰਗਲੀ ਜਾਨਵਰ ਆ, ਚਿੜੀਆਂ ਕਾਂ ਜੋ ਵੀ ਆ ਹਨਾ, ਉਹ ਕੀੜੀਆਂ ਪੰਜੀਰੀਆਂ ਜਾਂ ਕੀ ਖਾਣ ਦੇ ਗਰਮ ਚੀਜ਼ਾਂ, ਠੀਕ ਆ, ਉਹ ਆਪਣੇ ਲਈ ਆਪ ਹੀ ਲੱਭ ਲੈਂਦੇ ਆ, ਠੀਕ ਆ। ਆਪਾਂ ਚਲੋ ਠੀਕ ਆ ਦਾਣਾ ਇਹਨਾਂ ਨੂੰ ਪਾਉਣਾ, ਵਧੀਆ ਦਾਣਾ ਪਾਓ ਜਿੱਦਾਂ ਆਪਾਂ ਦੱਸਿਆ ਹੋਇਆ ਤਿੰਨ ਚਾਰ ਦਾਣੇ ਮਿਕਸ ਕਰਕੇ ਹਨਾ। ਬਾਕੀ ਇਹ ਨਹੀਂ ਕਿ ਆ ਬਲਬ ਲਾਉਣੇ ਆ ਖੁੱਡਿਆਂ 'ਚ, ਜਿੰਨੇ ਬਲਬ ਲਾਉਂਗੇ ਜਾਂ ਜਿੰਨੀ ਇਹਨਾਂ ਦੀ ਜ਼ਿਆਦਾ ਕੇਅਰ ਕਰੋਗੇ ਵੀ ਹਾਂ ਠੰਡ ਤੋਂ ਬਚਾ ਲਈਏ, ਵਿੱਚ ਆਹ ਕਰ ਦਈਏ। ਕਈ ਵੀਰ ਕੀ ਕਰਦੇ ਆ, ਇੱਕ ਬਾਲਟੀ 'ਚ ਅੱਗ ਬਾਲ ਕੇ ਵਿੱਚ ਬੱਟਿਆਂ ਨੂੰ ਰੱਖ ਕੇ ਉਹ 'ਤੇ ਅੱਗ ਬਾਲਦੇ, ਬੱਟੇ ਜਦੋਂ ਗਰਮ ਹੋ ਜਾਂਦੇ ਆ ਉਹਨੂੰ ਕਿਸੇ ਭਾਂਡੇ ਜਾਂ ਕਿਸੇ ਚੀਜ਼ 'ਚ ਪਾ ਕੇ ਤੇ ਉਹਨੂੰ ਖੁੱਡਿਆਂ 'ਚ ਰੱਖਦੇ ਕਿ ਗਰਮੈਸ਼ ਆਵੇ। ਬਾਈ ਗਰਮੈਸ਼ ਤੱਕ ਠੀਕ ਆ, ਜਦੋਂ ਠੰਡੇ ਪੈ ਜਾਣੇ ਆ ਆ ਸਵੇਰ ਦੇ ਟਾਈਮ ਉਹ ਬਿਮਾਰ ਹੀ ਹੋਣੇ ਬਾਈ ਕਬੂਤਰ, ਅੰਦਰ ਠਰ ਜਾਣਾ ਪੂਰਾ ਖੁੱਡਾ ਹਨਾ। ਜਾਂ ਬਲਬ ਲਾ ਦਿੰਦੇ ਆ ਤੁਸੀਂ, ਕਈ ਵੇਲੇ ਬਲਬ ਸੜ ਜਾਂਦਾ ਬਾਈ ਖੁੱਡਿਆਂ 'ਚ, ਉਹ ਵੀ ਨੁਕਸਾਨ ਆ। ਹੁਣ ਆਪਣੇ ਕੋਈ ਬਾਈ ਬਲਬ ਨਹੀਂ ਚੱਲਦਾ, ਕੋਈ ਕਬੂਤਰ ਨਹੀਂ ਢਕਿਆ ਬਾਈ, ਦੇਖ ਲਓ, ਠੀਕ ਆ, ਸਿਰਫ ਉੱਦਾਂ ਹੀ ਤਰਪਾਲਾਂ ਜਿਹਾ ਥੱਲੇ ਨੂੰ। ਹੁਣ ਉਹ ਵੀ ਉੱਪਰ ਜਾਲੀ ਆ, ਪਤਲੀ ਜਾਲੀ ਆ ਜਿਹੜੀ ਮੀਂਹ ਤੋਂ ਆਪਾਂ ਰੋਕੀ ਦੀ ਨਾ, ਵਿੱਚ ਛੇਕ ਆ, ਵੀ ਇਹ ਨਹੀਂ ਕਿ ਹੁਮਸ ਕਰਕੇ ਰੋਕੂਗੀ ਜਾਂ ਕਿੱਦਾਂ ਵੀ ਹਨਾ, ਵੀ ਆਹ ਜਿਹੜੀ ਧੁੰਦ ਪੈਂਦੀ ਬਸ ਇਹ ਨਾ ਕਬੂਤਰਾਂ ਤੇ ਪਵੇ, ਠੀਕ ਆ, ਇਹ ਮਾੜੀ ਆ। ਤੇ ਹਵਾ ਹਨਾ, ਬਾਰ-ਬਾਰ ਬਾਈ ਇਹੀ ਕਮੈਂਟ ਹੁੰਦੇ ਮੈਨੂੰ ਪਰਸਨਲੀ, ਬਾਈ ਯਾਰ ਖੁੱਡੇ ਕਿੱਦਾਂ ਗਰਮ ਕਰੀਏ, ਬਾਈ ਕਬੂਤਰ ਠੰਡ ਮੰਨਦੇ ਆ। ਬਾਈ ਕੁੱਖ ਨਹੀਂ ਯਾਰ, ਪੈਰਾਸੀਟਾਮੋਲ ਤੁਹਾਨੂੰ ਦੱਸਿਆ ਜੇ ਬੁਖਾਰ ਬਖੂਰ ਚੜ੍ਹਦਾ ਠੰਡ ਨਾਲ ਉਹ ਦੇ ਦਿਓ ਇੱਕ ਦੋ ਵਾਰੀ, ਤੇ ਜੇ ਜਿਹੜੇ ਵੱਡੇ ਕਬੂਤਰਾਂ ਉਹਨਾਂ ਨੂੰ ਬਾਜਰਾ ਪਾ ਲਓ, ਠੀਕ ਆ, ਮਲ ਕੇ ਨਾ ਚੰਗੀ ਤਰ੍ਹਾਂ ਇੱਦਾਂ ਬਾਜਰਾ ਮਲ ਕੇ ਤੇ ਉਹ ਪਾ ਲਓ, ਠੀਕ ਆ। ਅੜਾਵਿਆਂ ਨੂੰ ਚਲੋ ਦੇਖੋ ਪਾਉਣ ਨੂੰ ਤੁਸੀਂ ਪਾਓ ਜਾਂ ਨਾ ਪਾਓ, ਮੈਂ ਨਹੀਂ ਪਾਈ ਪਾਉਂਦਾ ਕਿਉਂਕਿ ਮੈਂ ਮੇਰੇ ਨਾ ਫੋੜੇ ਫਿੰਸਣੀਆਂ ਜਾਂ ਬਹੁਤ ਹੁੰਦੇ ਆ, ਮੇਰੇ ਦਿਲ 'ਚ ਵਹਿਮ ਹੀ ਬੈਠਾ ਇੱਕ ਲਾ ਲਓ ਤੁਸੀਂ ਹਿਸਾਬ। ਬਾਕੀ ਬਾਜਰੇ ਜਿੰਨੀ ਜਿਹੜੀ ਚੀਜ਼ ਤਾਕਤਵਰ ਆ ਉਹ ਵੀ ਕੋਈ ਹੈ ਨਹੀਂ, ਠੀਕ ਆ। ਬਾਜਰੇ ਬਾਈ ਪਾਉਣ ਦੇ ਤਰੀਕੇ ਵੀ ਮੈਂ ਦੱਸੇ ਨਹੀਂ, ਮੈਂ ਕਹਿੰਦਾ ਵੀ ਮੈਂ ਨਹੀਂ ਪਾਉਂਦਾ ਤੇ ਤੁਸੀਂ ਵੀ ਨਾ ਪਾਓ, ਠੀਕ ਆ। ਮੈਂ ਵੈਸੇ ਹੀ ਨਹੀਂ ਪਾਉਂਦਾ ਬਾਈ, ਮੈਂ ਸੋਇਆਬੀਨ ਦੀ ਦਾਲ ਪਾ ਲੈਂਦਾ ਹੁੰਦਾ ਵੱਧ ਹੀ ਠੋਕ ਕੇ ਹਨਾ ਰੱਖ ਕੇ, ਤੇ ਛੋਲੇ ਪਾ ਲੈਂਦਾ, ਇੱਦਾਂ ਦੀਆਂ ਚੀਜ਼ਾਂ ਪਾ ਪੂ ਲੈਂਦਾ ਹਨਾ। ਤੇ ਮੈਂ ਬਾਜਰਾ ਬਹੁਤ ਘੱਟ ਪਾਉਂਦਾ ਬਾਈ। ਬਾਕੀ ਬਾਜਰਾ ਮੇਰੇ ਖੁੱਡੇ 'ਚ ਪਿਆ ਵੀ ਆ, ਜਿਹੜੇ ਵੱਡੇ ਕਬੂਤਰ ਆ ਉਹਨਾਂ ਨੂੰ ਮੈਂ ਪਾਉਂਦਾ ਆ, ਜੋੜਿਆਂ ਵਾਲਿਆਂ ਨੂੰ ਉਹਨਾਂ ਨੂੰ ਪਾਉਂਦਾ, ਸਿਰਫ ਅਡਾਵਿਆਂ ਨੂੰ ਨਹੀਂ ਪਾਉਂਦਾ ਬਾਈ, ਠੀਕ ਆ। ਅਡਾਵੇ ਕਿਤੇ ਨਾ ਕਿਤੇ ਬਾਈ ਜਿੱਦਾਂ ਕੋਈ ਦਿਲ 'ਚ ਵਹਿਮ ਨਹੀਂ ਬੈਠੇ ਹੁੰਦੇ ਪਾਣੀ ਨੂੰ ਕਬੂਤਰ ਜਾਂ ਕਿੱਦਾਂ ਵੀ, ਦੋ ਤਿੰਨ ਸੀਜ਼ਨ ਆਪਾਂ ਜਿੱਦਾਂ ਪਾ ਕੇ ਦੇਖਿਆ ਉਹ ਉਹ ਪ੍ਰੋਬਲਮ ਆਈਆਂ, ਫਿਰ ਉਹ ਅਗਲੇ ਸਾਲ ਬੰਦ ਕਰਕੇ ਦੇਖੀਆਂ ਚੀਜ਼ਾਂ, ਉਹ ਪ੍ਰੋਬਲਮਾਂ ਨਹੀਂ ਆਈਆਂ। ਹੁੰਦਾ ਨਾ ਵੀ ਵਿੱਚ ਇਹ ਵੀ ਆ ਜਾਂਦਾ ਜਾਂ ਕਿੱਦਾਂ ਵੀ, ਮਾੜਾ ਨਹੀਂ ਬਾਜਰਾ ਬਾਈ, ਬਾਜਰਾ ਸਿਰੇ ਦੀ ਚੀਜ਼ ਆ, ਤਾਕਤਵਰ ਬਹੁਤ ਆ ਜੇ ਪਾਉਣ ਦਾ ਤਰੀਕਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਮਲ ਕੇ ਚੰਗੀ ਤਰ੍ਹਾਂ ਦੁੱਧ 'ਚ ਭੇ ਕੇ ਰੱਖੋ ਰਾਤ ਸਾਰੀ, ਦੂਜੇ ਦਿਨ ਸੁਕਾ ਲਓ, ਉਹ ਪਾ ਲਓ।
ਪਾਉਣ ਦਾ ਕੋਈ ਨਹੀਂ ਬਾਈ, ਠੀਕ ਆ। ਮੇਰੇ ਤੋਂ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਇੰਨੀ ਮਿਹਨਤ ਕਰੀਏ। ਆਪਾਂ ਤੁਹਾਡੇ ਸਾਹਮਣੇ ਛੋਲੇ ਛੂਲੇ ਲਿਆ ਕੇ ਸਿੱਟ ਲਈ, ਛੋਲੇ ਦੀ ਦਾਲ ਸਿੱਟ ਲਓ ਜਾਂ ਛੋਲੇ ਸਿੱਟ ਲਓ ਜਾਂ ਸੋਇਆਬੀਨ ਦੀ ਦਾਲ, ਬਸ ਇੱਦਾਂ ਦੀਆਂ ਚਾਰ ਪੰਜ ਚੀਜ਼ਾਂ ਪਾ ਲੈਣੀਆਂ, ਠੀਕ ਆ। ਬਾਹਲਾ ਮੈਂ ਕੁਛ ਨਹੀਂ ਪਾਉਂਦਾ ਬਾਈ, ਜਿੰਨਾ ਇਹਨਾਂ ਨੂੰ ਪਾਉਣਾ ਆ। ਇਹ ਜਿੰਨੀਆਂ ਆਪਾਂ ਗਰਮ ਚੀਜ਼ਾਂ ਪਾਉਣੀਆਂ, ਇੱਕ ਤਾਂ ਫੇਫੜੇ ਫਿੰਸਲੀਆਂ ਬਹੁਤ ਨਿਕਲਦੇ ਬਾਈ ਗਰਮੀਆਂ ਦੇ ਵਿੱਚ, ਠੀਕ ਆ। ਤੇ ਮੱਛਰ ਕੱਟਣ ਨਾਲ ਚਲੋ ਹੁੰਦੇ, ਪਰ ਇਨਫੈਕਸ਼ਨ ਜਿਹੜੀ ਜ਼ਿਆਦਾ ਹੁੰਦੀ ਹੈ ਗਰਮੀ ਨਾਲ ਹੀ ਹੁੰਦੀ ਹੈ। ਕਬੂਤਰ 'ਚ ਜ਼ਿਆਦਾ ਗਰਮੀ ਹੋਊਗੀ ਨਾ ਤੇ ਜ਼ਿਆਦਾ ਇਨਫੈਕਸ਼ਨ ਨਿਕਲਦੀ ਆ, ਠੀਕ ਆ, ਜ਼ਿਆਦਾ ਹੁੰਦੀ ਆ ਇਨਫੈਕਸ਼ਨ, ਮਤਲਬ ਉਹ ਫੋੜੇ ਫੂੜੇ ਜਿਹੇ ਜ਼ਿਆਦਾ ਹੋ ਜਾਂਦੇ ਆ। ਤੇ ਗੱਲਾਂ ਬਾਹਲੀਆਂ ਹੋ ਜਾਣੀਆਂ ਬਾਈ। ਆਇਓ ਪਹਿਲਾਂ ਆਪਾਂ ਖੁੱਡੇ ਖੱਡੇ ਕਰੀਏ, ਆਹ ਨੰਗੇ ਪੁੰਗੇ ਜੇ ਉੱਪਰ ਕੱਪੜੇ ਕੁਪੜੇ ਲਾ ਦਈਏ ਤਾਂ ਫੇਰ ਕਰਦੇ ਆ ਬਾਕੀ ਦੀਆਂ ਗੱਲਾਂ ਬਾਤਾਂ, ਤੇ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਦੇਵਾਂਗੇ। ਤੇ ਪੂਰੀ ਵੀਡੀਓ ਅੱਜ ਇਮਾਨਦਾਰੀ ਨਾਲ ਵਧੀਆ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਦੋ ਤਿੰਨ ਦਿਨ ਹੋ ਗਏ ਬਾਈ ਵੀਡੀਓ ਨਾਗਾ ਪੈ ਜਾਂਦਾ ਤੇ ਭੱਜ ਭੱਜ ਕੇ ਮਾੜੀ ਮੋਟੀ ਵੀਡੀਓ ਪਾ ਬਣਾ ਕੇ ਮੈਂ ਪਾ ਦਿੰਦਾ ਹੁੰਦਾ। ਅੱਜ ਵਧੀਆ ਵੀਡੀਓ ਬਣਾਵਾਂਗੇ, ਵਧੀਆ ਕੋਈ ਨੁਕਤੇਬਾਜ਼ੀ ਕਰਾਂਗੇ। ਤੇ ਆਇਓ ਫਿਰ ਮਿਲਦੇ ਆ ਬਾਈ, ਸ਼ੁਰੂ ਕਰਕੇ ਵੀਡੀਓ। ਬੱਚੇ ਕੱਢ ਲਏ, ਠੀਕ ਆ। ਧੁੱਪ ਚੜਨ ਲੱਗੀ ਅੱਜ, ਵਧੀਆ ਚੜੂਗੀ ਤੇ ਬੱਦਲ ਬੁੱਦਲ ਤਾਂ ਹੈ ਨਹੀਂਗਾ। ਪਰਮਾਤਮਾ ਕਰਿਆ ਦਿਨ ਵਧੀਆ ਲੱਗੇ ਤੇ ਕਬੂਤਰਾਂ ਨੂੰ ਧੁੱਪ ਧੁੱਪ ਲਾਈਏ ਥੋੜੀ ਜੀ, ਹਨਾ। ਤੇ ਆ ਆਪਣਾ ਸੂਰਜ ਬੈਠਾ ਸਾਹਮਣੇ ਬਾਈ, ਤੇ ਜਮਾ ਸੈੱਟ ਹੋਇਆ ਆ। ਤੇ ਇਹਨੂੰ ਹਜੇ ਤਾਂ ਨਹੀਂ, ਹੁਣ ਬਾਅਦ ਚ ਕੱਢਣਾ ਸ਼ੁਰੂ ਕਰਾਂਗੇ ਸਾਰੇ ਕਬੂਤਰਾਂ ਨੂੰ। ਇਹਨੂੰ ਇੱਕ ਵਾਰੀ ਟੀਕਾ ਜ਼ਰੂਰ ਲਾਵਾਂਗੇ ਫੇਰ ਦੁਬਾਰਾ ਆਪਾਂ, ਠੀਕ ਆ। ਤੇ ਜਿਹੜਾ ਤਾਕਤ ਦਾ ਆਪਾਂ ਲਾਇਆ ਸੀ ਨਾ, ਇੱਕ ਵੈਰੀ ਵਨ ਦਾ ਤੇ ਇੱਕ ਟੈਰਾਮਾਈਸਿਨ ਦਾ, ਇੱਕ ਹੋਰ ਲਾਇਆ ਸੀਗਾ, ਉਹਦਾ ਮੈਨੂੰ ਵੀ ਨਾਂ ਨੂੰ ਭੁੱਲ ਗਿਆ ਬਾਈ ਹੁਣ, ਤੇ ਮੈਂ ਦਿਖਾ ਵੀ ਦਊਂਗਾ, ਕੋਈ ਚੱਕਰ ਨਹੀਂ ਤੁਹਾਨੂੰ ਫੇਰ ਦੁਬਾਰਾ। ਉਹਦਾ ਸਾਰਿਆਂ ਨੂੰ ਦਿਖਾਇਆ ਹੋਇਆ ਉਹ ਟੀਕਾ ਕਿਹੜਾ ਲਾਇਆ ਸੀ, ਆਪਾਂ ਸਾਰਿਆਂ ਨੇ ਦੇਖਿਆ ਹੋਇਆ ਤੇ ਸਾਰਿਆਂ ਨੂੰ ਨਾਂ ਵੀ ਪਤਾ, ਪਤਾ ਨਹੀਂ ਮੈਕੋਵਾਲ ਇੱਦਾਂ ਕੁਛ ਨਾਂ ਸੀ, ਤੇ ਉਹ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਕੀ ਨਾਂ ਆ ਉਹਦਾ ਦੇਖ ਕੇ, ਹਨਾ। ਤੇ ਲਓ ਬਾਬੇ, ਜਿਹੜੇ ਤਿੰਨ ਚਾਰ ਬੱਚੇ ਆ ਨਾ, ਉਹ ਵੀ ਛੱਡੀਏ ਆਪਾਂ। ਜਿਹੜੇ ਆਪਣੇ ਕੋਲ ਤਿੰਨ ਬੱਚੇ ਜਿਹੜੇ ਆਪਣੇ ਲੱਗੇ ਹੋਏ ਆ, ਘੜੀ ਖੰਡ ਛੱਡੀਏ ਢਾਂਗੀ ਤੇ ਕੋਲ ਆਸ ਦਵਾਈਆਂ ਵਗੈਰਾ ਲਾ ਕੇ ਕੋਲ ਖਲੋਂਦੇ ਆ, ਪੰਦਰਾਂ ਵੀਹ ਮਿੰਟ ਘੰਟਾ ਛੰਡ ਛੱਡਾਂਗੇ ਤੇ ਛੱਡ ਕੇ ਫਿਰ ਲਾ ਲਾਂਗੇ ਬਾਈ। ਤਿੰਨ ਚਾਰ ਉਡਾਰਾਂ ਕਰਾ ਲਈਏ ਉਹਨਾਂ ਦੀਆਂ ਹੋਰ ਚੋਰੀ ਚੋਰੀ ਇੱਦਾਂ ਹੀ ਬਸ ਬੈਰੀ ਤੋਂ ਬਚ ਬਚ ਕੇ, ਠੀਕ ਆ। ਤੇ ਵਧੀਆ ਮਤਲਬ ਬੱਚੇ ਲੱਗ ਲੁੱਗ ਜਾਂਦੇ ਹਨਾ, ਫਿਰ ਪੱਕੇ ਹੋ ਜਾਂਦੇ ਸ਼ਦਾਈ ਦੇ। ਤੇ ਆਜੋ ਛੱਡੀਏ ਬੱਚੇ ਪਹਿਲਾਂ। ਤੇ ਇੱਕ ਬੱਚਾ ਬਾਈ ਆਪਣਾ ਕਾਲ ਕੰਤਰਾ, ਆਹ ਲਾਲ ਸਿਰ ਵਾਲਾ ਬੱਚਾ ਆਪਣਾ ਬਾਈ, ਤੇ ਆਹ ਦੂਜਾ ਬੱਚਾ। ਲਓ ਵੀ ਛਤਰੀਆਂ ਦੇ ਪੱਕੇ ਹੋ ਗਏ ਤਿੰਨੇ ਹੀ, ਠੀਕ ਆ। ਹੁਣ ਜਿਹੜੇ ਆਪਣੇ ਡੱਬੇ ਦੇ ਦੋ ਬੱਚੇ ਪਲਦੇ ਰੱਤੇ, ਉਹ ਵੀ ਲਿਆ ਕੇ ਬਾਈ ਛਤਰੀ ਤੇ ਛੱਡੀਏ, ਠੀਕ ਆ। ਕਿੰਨੇ ਦਿਨ ਹੋ ਗਏ ਸੀ ਬਾਈ ਬੱਚੇ ਬੁੱਚੇ ਵੀ ਨਹੀਂ ਕੱਢੇ, ਤੇ ਵੀਡੀਓ ਕੀ ਤੁਹਾਨੂੰ ਪਤਾ ਬਣਨੀ ਨਹੀਂ ਹੁੰਦੀ ਹੈ ਨਾ, ਤੇ ਕੋਈ ਕਰਾਂਗੇ ਇੱਥੇ ਛੱਡਾਂਗੇ ਬੱਚੇ ਬੁੱਚੇ ਫੇਰ ਹੀ ਵੀਡੀਓ ਬਣਾਵਾਂਗੇ, ਤੇ ਇਸ ਕਰਕੇ ਨਾਗੇ ਬਾਈ ਪੈ ਜਾਂਦੇ ਆ। ਤੇ ਅੱਜ ਧੁੱਪ ਸੋਹਣੀ ਚੜ੍ਹ ਗਈ, ਦਿਨ ਵਧੀਆ ਲੱਗ ਗਿਆ, ਤੇ ਤਿੰਨ ਬੱਚੇ ਛੱਡਤੇ ਮੈਂ, ਠੀਕ ਆ। ਇਹਨਾਂ ਨੂੰ ਤਿੰਨਾਂ ਨੂੰ ਬਿਠਾਵਾਂਗੇ, ਘੰਟੇ ਖੰਡ ਬਾਅਦ ਇਹਨਾਂ ਨੂੰ ਲਾ ਲੈਣਾ ਆਪਾਂ। ਤੇ ਉਹ ਹਜੇ ਮੈਂ ਕੱਪੜਾ ਤਾਂ ਨਹੀਂ ਚੱਕਿਆ ਬਾਈ ਜਾਲੀ ਜੀ, ਤੇ ਉਹ ਕਈ ਵੇਲੇ ਝਾਕ ਕੇ ਥੱਲੇ ਬੱਚੇ ਉਤਰ ਜਾਂਦੇ, ਉੱਥੇ ਕਬੂਤਰ ਆ ਨਾ ਵਿੱਚ ਫਿਰ, ਤੇ ਲਾਗੇ ਹੀ ਛਤਰੀਆਂ ਆ ਉੱਥੋਂ, ਤੇ ਥੱਲੇ ਨੂੰ ਉਤਰਦੇ ਆ, ਤੇ ਉਹ ਤਾਂ ਕਰਕੇ ਢਕਿਆ ਬਈ। ਤੇ ਆ ਖੁੱਡਾ ਆਪਾਂ ਸਾਫ਼ ਕਰਾਂਗੇ, ਉੱਦਾਂ ਤਾਂ ਸਾਫ਼ ਹੀ ਆ ਬਈ। ਆ ਟਰੇ ਟਰੂ ਚੱਕਣ ਵਾਲੀ ਆ, ਇਹਨੂੰ ਰਾਤੀ ਦਾਣਾ ਦੂਣਾ ਪਾਇਆ ਸੀ, ਚੱਕ ਲੈਂਦੇ ਆ ਵੀ। ਤੇ ਇੱਕ ਵਾਰੀ ਫੇਰ ਖੁੱਡੇ ਖੱਡੇ ਸਾਫ਼ ਕਰ ਦਾਂਗੇ, ਹਨਾ। ਹਜੇ ਤਾਂ ਨਹੀਂ ਕਰਨੇ ਬਈ, ਹਜੇ ਦਸ ਬਾਰਾਂ ਦਿਨ ਨਹੀਂ ਕਰਨੇ, ਖੁੱਡੇ ਸਾਫ਼ ਹੀ ਆ। ਆ ਮਿੱਟੀ ਇੱਧਰ ਲੱਗੀ ਆ, ਮੈਂ ਝਾੜ ਝਾੜ ਕੇ ਉੱਤੇ ਪਾ ਦਿੰਦਾ ਹੁੰਦਾ ਵੀ ਜਿਹੜੀ ਸੁੱਕੀ ਰਵੇ ਬਿੱਠਾ, ਹਨਾ।
ਤੇ ਬਾਕੀ ਥੋੜੇ ਕੁ ਦਿਨਾਂ ਤੱਕ, ਦਸਾਂ ਕੁ ਦਿਨਾਂ ਤੱਕ ਫੇਰ ਸਾਫ਼ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਤੇ ਲਓ ਬਾਬਿਓ, ਆ ਮੈਂ ਡੱਬੇ ਦੇ ਬੱਚੇ ਲਿਆਇਆ ਦੋਨੇ ਚੱਕ ਕੇ। ਜਿਹੜਾ ਆਪਣਾ ਲਾਲ ਡੱਬਾ ਨਹੀਂ ਆ, ਉਹਦੇ ਬੱਚੇ ਆ ਬਈ ਰੱਤੇ ਦੋਨੇ ਹੀ। ਕਰੋ ਹਾਂ ਚੈੱਕ ਕਿੱਦਾਂ ਦੇ ਲੱਗੇ ਬੱਚੇ ਦੋਨੇ ਹੀ। ਰੰਗ ਬਹੁਤ ਸੋਹਣਾ ਕੱਢਿਆ ਬਾਈ, ਠੀਕ ਆ। ਤੇ ਇਸ ਰੰਗ ਦੇ ਵੀ ਆਪਣੇ ਕੋਲ ਰੱਤੇ ਹੈ ਨਹੀਂ ਸੀ ਐਤਕੀ। ਕਈ ਰੰਗ ਬਣਾਉਣੇ ਆਪਾਂ, ਠੀਕ ਆ, ਕਈ ਰੰਗ ਬਣਾਵਾਂਗੇ, ਬਾਬਾ ਮਿਹਰ ਰੱਖੇ, ਤੇ ਨਵੇਂ ਨਵੇਂ ਰੰਗ ਕੱਢਾਂਗੇ ਇਹਨਾਂ ਦੇ ਬੱਚਿਆਂ ਦੇ, ਜਿਹੜੇ ਜਿਹੜੇ ਆਪਣੇ ਕੋਲ ਹੈ ਨਹੀਂ ਸੀ। ਤੇ ਆਪਣੇ ਕੋਲ ਜ਼ਿਆਦਾ ਬਾਈ ਆਹ ਹੀ ਰੰਗ ਆ, ਲਾਲ ਚੀਨੇ ਤੇ ਚਿੱਟੇ ਸਫੇਦ ਸੀਗੇ ਜਾਂ ਕਾਲੇ ਚੀਨੇ ਥੋੜੇ ਵਾਲੇ ਹੁੰਦੇ ਆ ਨਾ, ਤੇ ਸਫੇਦ ਚਿੱਟੇ ਚੁੱਟੇ ਜ਼ਿਆਦਾ ਆਪਣੇ ਕੋਲ। ਤੇ ਐਤਕੀ ਰੰਗ ਬਰੰਗੇ ਜੇ ਚੰਗੇ ਰੱਖਣ ਕੇ ਬਣਾਉਣੇ ਆਪਾਂ। ਆਹ ਰੱਤੇ ਰੁੱਤੇ ਜੇ ਤਾਂ ਬਣ ਗਏ ਰੱਤੇ, ਉੱਦਾਂ ਹੈਗੇ ਮਤਲਬ ਟਾਵੇਂ ਟਾਵੇਂ, ਐਤਕੀ ਜ਼ਿਆਦਾ ਕਰਨੇ, ਮਤਲਬ ਘੱਟੋ ਘੱਟ ਦਸ ਪੰਦਰਾਂ ਬੱਚੇ ਆਪਾਂ ਰੱਤੇ ਕਢਾਵਾਂਗੇ। ਤੇ ਚਾਰ ਆਪਣੇ ਕੋਲ ਹੋ ਗਏ ਆ, ਇੱਕ ਦੋ ਪੁਰਾਣੇ ਛੱਡਣ ਵਾਲੇ ਪਏ ਆ, ਮਤਲਬ ਹੈਗੇ ਹਜੇ ਪੰਜ ਛੇ ਤਾਂ ਹੈਗੇ ਆਪਣੇ ਕੋਲ। ਦਸ ਬਾਰਾਂ ਬੱਚੇ ਕਰਨੇ ਆ ਰੱਤੇ ਤੇ ਤਿੰਨ ਚਾਰ ਬੱਚੇ ਕਾਲੇ ਕਰਾਂਗੇ। ਤੇ ਚੀਨੇ ਵੀ ਸ਼ਾਹ ਕਾਲੇ ਚੀਨੇ ਜਿਹੜੇ ਹੁੰਦੇ ਨਾ, ਕਾਲੇ ਚੀਨੇ ਪੂਰੇ ਜਿੱਦਾਂ ਦੇਸੀ Kabootar ਹੁੰਦੇ ਆ, ਕਾਲ ਸਰੇ ਵਗੈਰਾ, ਉੱਦਾਂ ਦੇ ਵੀ ਬਣਾਵਾਂਗੇ ਐਤਕੀ ਬਾਈ। ਤੇ ਉੱਦਾਂ ਤਾਂ ਬਾਈ ਆ ਵੀ ਦੋਨੇ ਬੱਚੇ ਬਿਠਾਉਣ ਵਾਲੇ ਹੋਏ ਆ ਹਨਾ ਹਜੇ, ਪਰ ਥੋੜੇ ਜਿਹਾ ਇਸ਼ਾਰਾ ਛੋਟਾ ਚਿੱਟਾ ਹਨਾ, ਤੇ ਰੱਤਾ ਤਾਂ ਠੀਕ ਆ। ਤੇ ਇਹ ਦੋ ਬੱਚੇ ਆਪਣੇ, ਇਹਨਾਂ ਨੂੰ ਨਹੀਂ ਕੱਢਣਾ ਹਜੇ ਬਾਈ। ਤੇ ਆ ਵੀ ਬਸ ਇਹਨਾਂ ਦੇ ਆਂਡੇ ਫੇਕ ਮਾ ਦੇਣੇ ਬਾਈ, ਸ਼ਾਮਾਂ ਦੇ ਆਂਡੇ ਫੇਰ ਇੱਥੇ ਲੈ ਆਉਣੇ ਆ, ਤੇ ਇਹਨਾਂ ਦੇ ਆਂਡੇ ਫੇਰ ਉਹ ਜਿਹੜੇ ਜਿੰਨਾ ਜੋੜੇ ਦੇ ਸੀਗੇ ਉਹ ਉੱਥੇ ਰੱਖ ਦੇਣੇ ਆਂਡੇ ਹਨਾ। ਇੱਕੋ ਹੀ ਦਿਨ ਦੇ ਆ, ਮਤਲਬ ਇੱਕ ਅੱਧੇ ਦਿਨ ਦਾ ਹੀ ਫਰਕ ਆ। ਤੇ ਬਾ ਨਾ ਵੀ ਹੋਇਆ ਤਾਂ ਇੱਦਾਂ ਵੀ ਰਹਿਣ ਵੀ ਦੇਵਾਂਗੇ ਪਏ, ਤੇ ਕੋਈ ਚੱਕਰ ਨਹੀਂ ਹਨਾ, ਕਿਉਂਕਿ ਇਹ ਪੱਠੇ ਆ ਹਜੇ, ਮਤਲਬ ਆਹ ਪੱਠਾ ਇਸੇ ਸਾਲ ਦਾ ਆ, ਆਹ ਤਾਂ ਕਬੂਤਰੀ ਵੱਡੀ ਹੋਈ ਆ ਹਨਾ, ਪਿਛਲੇ ਸਾਲ ਦੀ ਆ, ਇਹਦੇ ਬੱਚੇ ਹੋਰ ਵੀ ਹੈਗੇ ਆਪਣੇ ਕੋਲ। ਤੇ ਆਹ ਨਵਾਂ ਪੱਠਾ ਲਾਇਆ ਸੀ, ਤੇ ਨਾ ਵੀ ਹੋਇਆ ਤਾਂ ਕੀ ਪਤਾ ਕਿੱਦਾਂ ਦੇ ਪਾਲੇ ਬੱਚੇ। ਇਸ ਕਰਕੇ ਇਹਦੇ ਬੱਚੇ ਮੈਂ ਜ਼ਰੂਰੀ ਕਢਾਉਣੇ ਆ ਬਾਈ ਦੋ, ਫਿਰ ਉਹ ਆਂਡੇ ਉੱਥੇ ਹੀ ਰਹਿਣ ਦਿੰਦੇ ਪਏ ਜਿੱਥੇ ਪਏ ਆ। ਇਹਨਾਂ ਨੂੰ ਵੀ ਬਾਈ ਧੁੱਪ ਧੁੱਪ ਲਵਾਵਾਂਗੇ। ਖੁੱਡੇ ਸੁੱਕੇ ਹੀ ਆ ਆਪਣੇ, ਕੋਈ ਟੈਨਸ਼ਨ ਵਾਲੀ ਏਡੀ ਗੱਲ ਹੈ ਨਹੀਂ ਵੀ ਗਿੱਲੇ ਗੁੱਲੇ ਨਹੀਂ ਖੁੱਡੇ, ਖੁੱਡੇ ਥੱਲੇ ਜਮਾ ਸੁੱਕੇ ਆ ਬਾਈ, ਠੀਕ ਆ। ਇਹ ਵੱਡੀਆਂ ਕਬੂਤਰੀਆਂ ਆਪਣੀਆਂ, ਤੇ ਇਹ ਵੀ ਜੋੜੇ ਜੋੜੇ ਲਾਉਂਦੇ ਆ ਹੁਣ ਹੌਲੀ ਹੌਲੀ, ਥੋੜੇ ਜਿਹੇ ਦਿਨ ਪੱਧਰੇ ਹੁੰਦੇ ਨਾ, ਗਾਂਹ ਛੱਡਾਂਗੇ। ਜਿੱਦਾਂ ਆਪਾਂ ਜਿਹੜੇ ਅਪ੍ਰੈਲ ਮਹੀਨੇ ਛੱਡਣੀਆਂ ਨਾ ਬੱਚੇ, ਕਲੀਆਂ ਵਾਲੀਆਂ ਬਾਜ਼ੀਆਂ ਛੱਡਣੀਆਂ ਆਪਾਂ ਤੋਂ ਮਾਰਚ ਮੂਰਚ ਜਾਂ ਅਪ੍ਰੈਲ 'ਚ, ਉਹ ਇਹਨਾਂ ਦੇ ਛੱਡਾਂਗੇ ਹੁਣ ਬਾਈ ਬੱਚੇ ਆਪਾਂ, ਜਿਹੜੇ ਹੁਣ ਜੋੜੇ ਲਾ ਦੇਣੇ ਆਪਾਂ। ਵੀ ਰਾਤੀ ਢੱਕ ਕੇ ਗਿਆ ਸੀ ਕੱਪੜੇ ਜੇ ਨਾ, ਠੀਕ ਆ, ਬਿੱਲੀ ਆਉਂਦੀ ਬਾਈ, ਬਿੱਲੀ ਲਾ ਦਿੰਦੀ ਕੱਪੜਾ, ਪਤਾ ਨਹੀਂ ਯਾਰ ਕਦੋਂ ਆਈ, ਰਾਤ ਹੀ ਲਾ ਜਾਂਦੀ ਖਰੇ ਹਨਾ। ਤੇ ਠਰੀਆਂ ਜੀਆਂ ਪਈਆਂ ਆ, ਤੇ ਰਾਤ ਹੀ ਨੇ ਲਾ ਲੂ ਦਿੱਤਾ ਬਿੱਲੀ ਨੇ। ਬਿੱਲੀ ਆਉਂਦੀ ਹਜੇ ਵੀ ਯਾਰ, ਬਿੱਲੀ ਦਾ ਕੋਈ ਹੱਲ ਕਰਨਾ ਬਾਈ, ਕੋਈ ਜੁਗਾੜ ਦੱਸੋ ਯਾਰ। ਜਾਂ ਤਾਂ ਕੋਈ ਸ਼ਿਕੰਜਾ ਸ਼ਕੁੰਜਾ ਲਾਈਏ ਆਪਾਂ ਉੱਥੇ ਪਰਲੇ ਬੰਨੇ ਜਿੱਥੋਂ ਆਉਂਦੀ ਆ ਬਿੱਲੀ, ਆਉਂਦੀ ਇੱਧਰੋਂ, ਉੱਤਰਦੀ ਇਹਨਾਂ ਦੇ ਘਰ ਵੱਲੋਂ ਆ, ਠੀਕ ਆ, ਚੜ੍ਹਦੀ ਇੱਧਰੋਂ ਆ, ਇੱਥੋਂ ਚੜ੍ਹਦੀ ਆ ਉਹ ਸਾਈਡ ਤੋਂ, ਉਹ ਬਨੇਰੇ ਤੋਂ ਆਉਂਦੀ ਆ, ਉੱਥੇ ਚੜ੍ਹਦੀ ਤੇ ਉੱਥੋਂ ਕੋਠੇ ਤੇ ਆ ਜਾਂਦੀ ਆ, ਤੇ ਇੱਥੇ ਆ ਕੇ ਗਦਰਮ ਚੋਂਦੀ, ਤਾਂ Kabootar ਡਰ ਵੀ ਜਾਂਦੇ ਬਾਈ, ਦਾਣਾ ਦੂਣਾ ਵੀ ਨਹੀਂ ਖਾਂਦੇ। ਉਹ ਚਾਦਰ ਜੀ ਵੀ ਚੱਕ ਦਈਏ ਬਾਈ, ਠੀਕ ਆ, ਉੱਦਾਂ ਹੀ ਪਈ ਆ, ਮਤਲਬ ਬੰਨੀ ਬੁੰਨੀ ਨਹੀਂ ਕਿਸੇ ਨਾਲ ਜਾਂ ਕੁਝ ਰੱਖਿਆ ਥੱਲੇ, ਉਹ ਫੱਟੀ ਜੀ ਮੈਂ ਰੱਖ ਦਿੰਦਾ ਉਹਨਾਂ ਵੀ ਉੱਡੇ ਅੱਡੇ ਨਾ, ਤੇ ਆਪਾਂ ਪੂਰੇ ਬੰਦ ਨਹੀਂ ਕਰਦੇ ਵੀ, ਬਸ ਇਹਨਾਂ ਵਿੱਚ ਜਿਹੜੀ ਤਰੇਲ ਤਰੂਲ ਜੀ ਆ ਜਾਂ ਹਵਾ ਸਿੱਧੀ ਉਹ ਕਬੂਤਰਾਂ ਤੇ ਨਾ ਪਵੇ।
ਤੇ ਲਿਆਓ ਇਹਨੂੰ ਵੀ ਚੱਕੀਏ। ਤੇ ਆਹ ਬੱਚੇ ਨਜ਼ਾਰੇ ਲਈ ਜਾਂਦੇ ਆ ਸਾਰੇ, ਹੋ ਚੱਲੇ ਬਸ, ਮਤਲਬ ਰੈਡੀ ਆ ਬੱਚੇ ਸਾਰੇ ਇਹ। ਹੁਣ ਗਾਂਹ ਦਿਨ ਧੁੱਪਾਂ ਧੁੱਪਾਂ ਲੱਗਣ ਲੱਗ ਪੈਣੀਆਂ। ਆਹ ਬੱਚੇ ਤਾਂ ਆਪਣੇ ਰੈਡੀ ਆ ਬਾਈ ਬਾਜ਼ੀਆਂ ਬੂਜੀਆਂ ਛੱਡਣ ਨੂੰ, ਠੀਕ ਆ। ਆਹ ਸਾਰੇ ਬੱਚੇ ਰੈਡੀ ਆ, ਸੱਤਵੀਂ ਸੱਤਵੀਂ ਅੱਠਵੀਂ ਅੱਠਵੀਂ ਕਲੀ ਦੇ। ਤੇ ਪਰ ਪਟਾਈ ਬਾਰੇ ਵੀ ਗੱਲਾਂ ਕਰਾਂਗੇ ਅੱਜ ਬਾਈ। ਤੇ ਆਹ ਰੰਗ ਦੇਖੋ ਕਿੰਨਾ ਸੋਹਣਾ ਕੱਢਿਆ ਬਾਈ ਉਹਦੇ ਡੰਡੇ ਵਾਲੇ ਦੇ ਭਰਾ ਨੇ। ਆਹ ਦੇਖੋ, ਇਹ ਵੀ ਰੰਗ ਪਹਿਲੀ ਵਾਰੀ ਬਣਿਆ ਆਪਣੇ ਕੋਲ, ਆਹ ਵੀ ਰੰਗ ਹੈ ਨਹੀਂ ਸੀ ਬਾਈ ਆਹ ਵਾਲਾ। ਮੈਂ ਜ਼ਿਆਦਾ ਬਣਾਉਂਦਾ ਚਿੱਟੇ ਹੁੰਦਾ ਸੀ ਬਾਈ, ਚਿੱਟਿਆਂ ਤੇ ਆਪਾਂ ਨੂੰ ਜ਼ਿਆਦਾ ਸ਼ੌਂਕ ਹੁੰਦਾ ਸੀ ਪਹਿਲਾਂ। ਹੁਣ ਥੋੜ੍ਹਾ ਜਿਹਾ ਸ਼ੌਂਕ ਚਿੱਟਿਆਂ ਵਾਲਾ ਘੱਟ ਕੇ ਤੇ ਲਾਲ ਚੀਨਿਆਂ ਤੇ ਰੱਤਿਆਂ ਤੇ ਸ਼ਾਹ ਸ਼ੂ ਨੀਲੇ ਨੂਲੇ ਇੱਦਾਂ ਦੇ ਬਣਾਵਾਂਗੇ। ਨੀਲੇ ਪਹਿਲਾਂ ਬਹੁਤ ਹੁੰਦੇ ਸੀ ਬਾਈ ਆਪਣੇ ਕੋਲ, ਬਹੁਤ ਨੀਲੇ ਹੁੰਦੇ ਸੀ, ਸਭ ਵੰਡ ਵੁੰਡ ਦਿੱਤੇ ਸੀ ਉਦੋਂ। ਮੈਨੂੰ ਇੰਨਾ ਸ਼ੌਂਕ ਹੈ ਨਹੀਂ ਸੀ, ਨੀਲੇ ਉੜਦੇ ਵੀ ਬਹੁਤ ਸੀ ਆਪਣੇ। ਇੱਕ ਟਾਈਮ ਪੂਰਾ ਬਾਈ ਨਜ਼ਾਰਾ ਬੰਨਿਆ ਹੋਇਆ ਸੀ ਨੀਲਿਆਂ ਨੇ, ਇੰਨੇ ਨੀਲੇ ਹੁੰਦੇ ਸੀ ਆਪਣੇ ਕੋਲ, ਦਸ ਦਸ ਪੰਦਰਾਂ ਪੰਦਰਾਂ ਨੀਲੇ ਇੱਕ ਝੋਲੀ 'ਚ ਹੁੰਦੇ, ਮਤਲਬ ਇੱਕ ਵਾਰੀ 'ਚ ਆਪਾਂ ਕਢਾਈਦੇ ਸੀ ਇੱਕ ਸੀਜ਼ਨ ਦੇ ਵਿੱਚ। ਤੇ ਨੀਲੇ ਬਹੁਤ ਸੀ ਆਪਣੇ ਕੋਲ। ਹੁਣ ਨੀਲੇ ਬਾਈ ਬਲੱਡ ਖਤਮ ਹੋ ਗਿਆ। ਚਿੱਟੇ ਬੱਗੇ ਸਫੇਦ ਨੀਲੇ ਕੱਢਦੇ ਹੁੰਦੇ ਸੀ ਬਾਈ, ਸਫੇਦ ਇੱਦਾਂ ਦੇ ਚਿੱਟੇ ਸੀਗੇ ਜਿੱਦਾਂ ਦੀ ਆਹ ਕਬੂਤਰੀ ਨਹੀਂ, ਇੱਦਾਂ ਦੇ ਜੋੜੇ ਲਾਈਦੇ ਸੀ ਬਾਈ, ਜਿੱਦਾਂ ਪੱਠੀ ਬੈਠੀ ਆਪਣੇ ਆ ਸੂਰਜ ਜਿਹਨੂੰ ਆਪਾਂ ਕਹਿ ਦਿੰਦੇ ਆ, ਇੱਦਾਂ ਦੇ ਚਿੱਟੇ ਸਫੇਦ ਕਾਲੀਆਂ ਨੋਕਾਂ ਵਾਲੇ, ਉਹ ਨੀਲੇ ਰੱਤੇ ਬੱਚੇ ਕੱਢਦੇ, ਰੱਤੇ ਵੀ ਕੱਢਦੇ ਤੇ ਨੀਲੇ ਵੀ ਕੱਢਦੇ ਹੁੰਦੇ ਸੀ। ਲੋ ਜੀ ਬਾਬਿਓ, ਟਾਈਮ ਹੋ ਗਿਆ ਸਾਢੇ ਕੁ ਬਾਰਾਂ ਵਜੇ ਦਾ, ਤੇ ਮੈਂ ਗਿਆ ਸੀ ਗੁਰੂ ਘਰ ਮੱਥਾ ਟੇਕਣ, ਤੇ ਉੱਥੋਂ ਆਇਆ ਮੈਨੂੰ ਚੇਤਾ ਭੁੱਲ ਗਿਆ ਵੀ ਬੱਚੇ ਛੱਡੇ ਹੋਏ ਆ, ਠੀਕ ਆ। ਥੱਲੇ ਤਿਆਰ ਤਿਉਰ ਹੋਇਆ ਨਾ ਤੁਹਾਨੂੰ ਤਾਂ ਇੱਦਾਂ ਹੀ ਚੱਲ ਗਿਆ। ਤੇ ਇੱਕ ਕਬੂਤਰੀ ਹੁਣ ਛੱਡੀ ਆ, ਤੇ ਬੱਚਾ ਮੈਂ ਪਹਿਲਾਂ ਡਰ ਗਿਆ, ਮੈਂ ਕਿਹਾ ਲਓ ਵੀ ਬੱਚਾ ਫੇਰ ਕੰਮ ਕਰ ਗਿਆ, ਪਰ ਬੱਚਾ ਉੱਡਦਾ ਪਿਆ।
ਕਾਰ ਤੂੰ ਸਦਾ ਸਲਾਮਤ ਕਰ।
ਇਹ ਉਹ ਫਿਰਦਾ ਬਈ,
ਬਣਦੇ ਰਹਿਣਾ, ਪਿੱਟਦੇ ਰਹਿਣਾ, ਚੰਗੀ ਗੱਲ ਆ, ਕੋਈ ਲੇਖੇ ਲੱਗ ਜੇ।
ਉਹ ਗਿਆ,
ਬਹੁਤ ਜਨਮ ਵਿਸਰੇ ਤੇ ਮਾਧੋ ਜਨਮ।
ਠੀਕ ਆ। ਉੱਚਾ ਬਾਹਲਾ ਖੜਿਆ ਬੱਚਾ, ਇਹਨੂੰ ਮੈਂ ਲਾਉਣ ਡਿਆ, ਹੁਣ ਲਾ ਕੇ ਫੇਰ ਹੀ ਜਾਂਦਾ। ਮੈਂ ਕਿਹਾ ਹੁਣ ਇੱਥੇ ਘਰੇ ਹੀ ਰਹਿਣਾ, ਹੋਰ ਨਾ ਕੰਮ ਕਰ ਜੇ ਬਹਿਰੀ, ਹਨਾ। ਤੇ ਕੋਲੇ ਹੀ ਆ ਇਹਦੇ, ਬੈਠੂਗਾ ਤੇ ਫੇਰ ਹੀ ਜਾਵਾਂਗੇ। ਆਹ ਫਿਰਦਾ ਆਹ ਵਾਲਾ,
ਹੋਈਆਂ ਨੇ ਤਾਂ ਅਸੀਂ ਧੁਰ ਤੱਕ ਨਿਬੜ ਗਈਆਂ।
ਉੱਚਾ ਖੜਾ ਹੋਇਆ ਜਾ ਕੇ। ਤੇ ਬਾਕੀ ਕਬੂਤਰੀ ਛੱਡੀ ਆ ਇੱਕ ਮੈਂ ਉੱਤੇ, ਹੁਣ ਇਹਦੇ ਪਰ ਪੁਰ ਕੱਟੇ ਆ, ਮਤਲਬ ਬਾਹਲੀ ਨਹੀਂ ਉੱਡਦੀ ਹੈਗੀ, ਟੁੰਡੀ ਮੁੰਡੀ ਜਿਹੀ ਕੀਤੀ ਆ, ਤੇ ਦੋ ਚਾਰ ਗੇੜੀਆਂ ਪਾਉਂਦੀ ਆ, ਹਨਾ। ਚਲੋ ਬੱਚਾ ਬਹਿੰਦਾ ਤੇ ਫਿਰ ਮੈਂ ਤੁਹਾਨੂੰ ਦੱਸਦਾ ਕੀ ਬਣਦਾ, ਹਨਾ। ਆ ਗਿਆ ਉੱਦਾਂ ਬੱਚਾ ਨੀਵਾਂ, ਆ ਦੇਖੋ ਬਹੁਤ ਉੱਚਾ ਖੜਾ ਸੀ ਇਕੱਲਾ ਹੀ ਇਹ।
ਮਹਾਰਾਜ ਨੇ ਇਹਦੀ ਵਿਆਖਿਆ ਕੀਤੀ ਕਰਾਮਾਤ।
ਲੋ ਬਾਬਿਓ, ਆਹ ਕਬੂਤਰੀ ਉੱਡ ਉੱਡ ਕੇ ਬਹਿਣ ਡਈ ਆ, ਕਾਮਾਂ ਜਿਹਾ ਨੇ ਉਡਾਤੀ, ਤੇ ਚਲੋ ਬਹਿ ਜਾਣੀ ਕੋਈ ਨਹੀਂ, ਇੱਕ ਦੋ ਗੇੜੀਆਂ ਪਾ ਕੇ। ਤੇ ਬੱਚਾ ਇੱਥੇ ਨੀਵਾਂ ਹੋਇਆ ਆ,
ਆਪਾਂ ਉਚਾਰ ਰਹੇ ਹਾਂ,
ਇੱਧਰਲੀ ਸਾਈਡ ਤੇ ਜਾਂਦਾ, ਧੁੱਪ ਵਾਲੀ ਸਾਈਡ ਤੇ ਨਾ ਦੀਦਾ ਘੱਟ ਆ।
ਆਪਾਂ ਕੀ ਕਰਦੇ, ਆਪਾਂ ਕੀ ਕਰ ਸਕਦੇ ਸੀ ਇੱਥੇ?
ਉਹ ਤੂੰ ਆ ਜਾ, ਤੂੰ ਨਾ ਡੇਪੀ ਬਾਹਰ।
ਆਪਣੀ ਅਕਲ ਇੱਥੇ ਤੱਕ ਜਾ ਸਕਦੀ ਹੈ? ਤੇ ਗੁਰੂ ਸਾਹਿਬ ਨੇ
ਆ ਆ ਗਿਆ ਬਈ ਬੱਚਾ ਵੀ, ਆ ਆ ਗਿਆ ਬੱਚਾ, ਨੀਵਾਂ ਹੀ ਆ ਹੁਣ, ਬਹਿ ਜਾਣਾ ਬਸ ਇਹਨੇ। ਕਬੂਤਰੀ ਬਹਿ ਗਈ ਤੇ ਮਗਰੇ ਇਹਨੇ ਵੀ ਬਹਿ ਜਾਣਾ।
ਜਿਨ੍ਹਾਂ ਨੇ ਉਹਦੇ ਕੱਲ ਪਿਓ ਬਣਨਾ, ਤਾਏ ਚਾਚੇ ਬਣਨਾ, ਭੈਣ ਭਾਈ ਬਣਨਾ, ਜਾਣਦਾ ਕੋਈ?
ਗੁਰੂ ਘਰ ਵੀ ਚੱਲਦਾ ਪਿਆ ਹਨਾ, ਤੇ ਢਾਡੀ ਜਥਾ ਲੱਗਾ ਆ, ਉਹਦੇ ਕਰਕੇ ਆਵਾਜ਼ ਵਿੱਚ ਆਉਂਦੀ ਪਈ ਆ, ਤੇ ਤਾਂ ਕਰਕੇ ਵੀਡੀਓ ਪੌਜ਼ ਕੀਤੀ ਸੀ, ਮੈਂ ਬਣਾਉਂਦਾ ਨਹੀਂ ਸੀ ਹਨਾ। ਆ ਆ ਗਿਆ ਬਈ ਬੱਚਾ, ਚਲੋ ਬੱਚਾ ਬਹਿੰਦਾ ਡੱਕ ਲਾਂਗੇ, ਕਬੂਤਰੀ ਤਾਂ ਬਹਿ ਹੀ ਜਾਣੀ ਬਈ। ਆਹ ਆਪਾਂ ਕੱਢਣਾ ਬੰਦ ਕਰ ਦੇਣਾ ਬਸ ਆ ਬੱਚੇ ਨੂੰ ਵੀ, ਠੀਕ ਆ। ਉੱਡਣ ਲੱਗ ਪਏ ਬੱਚੇ ਹੁਣ, ਹੁਣ ਨਹੀਂ ਕੱਢਣੇ ਬਾਈ। ਪਹਿਲਾਂ ਉੱਡਦੇ ਨਹੀਂ ਸੀ, ਛਤਰੀ ਤੇ ਬੈਠੇ ਬੂਠੇ ਰਹਿੰਦੇ ਸੀ ਤਾਂ ਕੱਢ ਲਈਦੇ ਸੀ, ਹੁਣ ਇਹ ਉੱਡਣ ਲੱਗ ਪਏ ਆ। ਹੁਣ ਇਹਨੂੰ ਡੱਕੀਏ ਤੇ ਡੱਕ ਕੇ ਚੱਲਦੇ ਆ। ਆ ਜਾ ਆ ਜਾ ਸ਼ੇਰਾ ਆ ਜਾ।
ਚੱਲ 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 ਚੱਲ। ਲਓ ਬਈ ਬਹਿ ਗਿਆ, ਡੱਕੀਏ ਇਹਨੂੰ ਹਨਾ। ਕਾਫੀ ਚਿਰ ਦਾ ਉੜਦਾ, ਮੈਂ ਗੁਰਦੁਆਰੇ ਉੜਦੇ ਦੇਖਿਆ, ਮੈਨੂੰ ਫੇਰ ਚੇਤਾ ਆਇਆ। ਮੈਂ ਕਿਹਾ ਤਿੰਨੇ ਬੱਚੇ ਉੜਦੇ ਆ, ਤੇ ਜਦ ਤੱਕ ਦੋ ਤਾਂ ਬਹਿ ਗਏ ਸੀ, ਇਹ ਇਕੱਲਾ ਉੜਦਾ ਸੀ ਤੇ ਰਿੱਕੀ ਨੇ ਬਹੁਤ ਛੱਡੇ ਸੀ ਉਧਰੋਂ, ਰਿੱਕੀ ਦੇ ਵੀ ਬਹਿ ਬੂ ਗਏ ਖਰੇ ਹਨਾ। ਮੈਂ ਉਹ ਡਰ ਗਿਆ, ਮੈਂ ਕਿਹਾ ਲੈ ਬਹਿਰੀ ਕੰਮ ਕਰੂਗੀ, ਉਹਨੇ ਡਾਏ ਬਹੁਤ ਸੀਗੇ ਤੇ ਬਹਿ ਗਏ Kabootar. ਲਿਆਓ ਡੱਕੀਏ ਹੁਣ ਇਹਨੂੰ ਬੱਚੇ ਨੂੰ। ਲੋ ਜੀ ਬਾਬਿਓ, ਦੋ ਬੱਚੇ ਆਪਣੇ ਆਹ ਬਣ ਗਏ, ਠੀਕ ਆ। ਜਿਹੜਾ ਬੜਲੇ ਵਾਲੀ ਦੀ ਜਿਹੜੀ ਮਾਂ ਸੀ ਨਾ, ਉਹਦੇ ਭਰਾ ਦੇ ਆ ਬਈ, ਬੜਲੇ ਵਾਲੀ ਦੇ ਮਾਮੇ ਦੇ ਕਹਿ ਸਕਦੇ ਆਪਾਂ ਹਨਾ। ਆਹ ਦੋ ਬੱਚੇ ਆ, ਇਹ ਦੋ ਬੱਚੇ ਬਾਈ। ਆ ਜਿਹੜਾ ਆਪਣਾ ਤਿੰਨ ਚਾਰ ਸਾਲ ਤੋਂ ਬੰਦ ਹੋਇਆ ਸੀ Kabootar ਹਨਾ ਨਰ, ਦੋ ਬੱਚੇ ਬਾਈ ਉਹਦੇ ਆਹ। ਇੱਕ ਤਾਂ ਹੈਗਾ ਉਹਦੇ ਵਰਗਾ ਹੀ ਛਪਿਆ ਆ, ਘੁੱਗੀ ਰੰਗਾ ਕੱਢੂਗਾ ਹਨਾ, ਝੱਪ ਜਿਹਾ ਚੀਨਾ ਜਿਹਾ ਹੋਣਾ ਇਦਾਂ ਮਤਲਬ। ਤੇ ਆਹ ਚਿੱਟਾ ਸਫੇਦ ਤੇ ਕੰਨੀਆਂ ਕੱਢੂਗਾ ਕਾਲੀਆਂ ਜਾਂ ਲਾਲ। ਤੇ ਦੋ ਬਾਈ ਆਹ ਬੱਚੇ ਜਿਹਦੇ ਨਾਲ ਦਾ ਆਪਣੇ ਕੋਈ ਇੱਕ ਉੜਦਾ ਬਹੁਤ ਵਧੀਆ ਉੜਦਾ ਨਾ, ਵੱਡੇ Kabootar ਦੇ ਬੱਚੇ ਆ, ਦੋ ਬੱਚੇ ਬਾਈ ਉਹਦੇ ਆ। ਤੇ ਦੋ ਬਾਈ ਬੱਚੇ ਆ, ਆਹ ਡੱਬਾ ਕੱਢੂਗੇ, ਠੀਕ ਆ। ਤੇ ਆਹ ਘੁੱਗੀ, ਆਹ ਡੱਬਾ ਆ ਆਹ ਵਾਲਾ, ਆਹ ਘੁੱਗੀ ਰੰਗਾ ਹੋਣਾ, ਸਿਰ ਮਿੱਲਾ ਤਾਂ ਇਹ ਵੀ ਚਿੱਟਾ ਕਰੂਗਾ ਬਈ ਆਹ ਦੇ। ਬਾਕੀ ਪਤਾ ਨਹੀਂ ਐਸੇ ਚਿੱਟਾ ਕਰਦਾ ਕਿ ਨਹੀਂ, ਗੋਲੇ ਜਿਹੇ ਹੀ ਆ। ਇਹ ਤਾਂ ਘੁੱਗੀ ਰੰਗਾ ਹੀ ਹੋਣਾ ਸਫੇਦ। ਆਹ ਕੱਢੂਗਾ ਬਾਈ ਦੂਜਾ ਡੱਬਾ ਇਹ ਤਾਂ ਦਾੜੀ ਦੀ ਵੀ ਕੱਢੂਗਾ, ਸਿਰ ਵੀ ਆ ਤੇ ਪਿੱਛੇ ਕੰਨੀਆਂ ਵੀ ਆ, ਬਾਕੀ ਇਹ ਘੁੱਗੀ ਰੰਗਾ ਹੀ ਹੋਣਾ ਇਹ ਵੀ। ਲੋ ਵੀ ਇਹ ਵੀ ਲੱਗੀਆਂ ਆਪਣੇ ਚੀਂ ਚੀਂ ਕਰਨ। ਇਹਨਾਂ ਨੂੰ ਰੋਟੀ ਪਾਈ ਸੀ ਮੈਂ ਹੁਣ, ਤੇ ਇਹਨਾਂ ਦੀ ਮਿੱਟੀ ਇੱਕ ਵਾਰੀ ਫੇਰ ਚੱਕ ਕੇ ਨਾ ਦੁਬਾਰਾ ਮਿੱਟੀ ਪਾਵਾਂਗੇ ਥੱਲੇ, ਗੰਦੀ ਜੀ ਹੋ ਗਈ, ਬਿੱਠਾਂ ਜੀਆਂ ਹੋ ਗਈਆਂ, ਤੇ ਉਦਾਂ ਸੁੱਕਾ ਸੁੱਕਾ ਹੀ ਆ ਕੰਮ। ਆਹ ਬੈਠਾ ਆਪਣਾ ਚਿੜਾ, ਦੋ ਕੁ ਚਿੜੇ ਆ, ਬਾਕੀ ਚਿੜੀਆਂ ਹੀ ਆ ਸਾਰੀਆਂ, ਆਹ ਵੀ ਚਿੜੀਆਂ ਹੀ ਆ। ਫਿਰ ਉਹ ਢੱਕਦਾ ਰਾਤ ਦਾ ਨਾ, ਬਿੱਲੀ ਮਤਲਬ ਲਾ ਗਈ ਪੰਜਾ ਜਿਹਾ ਮਾਰ ਕੇ, ਢਕੀ ਸੀਗੀ ਕੱਪੜਾ, ਉਹ ਰਾਤ ਠਰ ਗਈਆਂ ਮਾੜੀਆਂ ਜੀਆਂ। ਤੇ ਧੁੱਪ ਧੁੱਪ ਇੰਨੀ ਨਹੀਂ, ਮਤਲਬ ਅੱਜ ਦਾ ਧੁੱਪ ਪਵੇ ਤੇ ਟੀਨ ਜੀ ਉਹਦਾ ਤਪ ਜਾਂਦੀ ਆ। ਤੇ ਡਬਲ ਟੀਨ ਆ ਉਹਦਾ, ਮਤਲਬ ਸਿੰਗਲ ਨਹੀਂ ਹੈਗੀ। ਇਹਦੇ ਅੰਦਰਲੀ ਸਾਈਡ ਤੇ ਮੈਂ ਬੋਰਾ ਪਾਇਆ ਥੱਲਿਓਂ ਕਿ ਜੇ ਮਤਲਬ ਤ- ਮਤਲਬ ਠ- ਠਰੇ ਵੀ ਨਾ, ਅੰਦਰ ਬੋਰਾ ਪਾਇਆ ਆ, ਉਹਦੇ ਉੱਤੇ ਬੋਰੀ ਟਾਈਪ ਹੀ ਆ, ਮੋਟਾ ਜਿਹਾ ਆ, ਮਤਲਬ ਬੋਰੀ ਆ ਇੱਕ ਹਿਸਾਬ ਦੀ, ਤੇ ਉਹ ਪਾਈ ਹੋਈ ਆ, ਤੇ ਉੱਪਰ ਫਿਰ ਟੀਨ ਲਾਈ ਹੋਈ ਆ। ਤੇ ਆ ਵੀ ਆਪਣੇ ਇੱਕ 'ਚ ਨਾ, ਇਹ 'ਚ Kabootar ਢਿੱਲਾ ਹੋਇਆ ਆਪਣਾ, ਤੇ ਉਹ ਜਿਹੜਾ ਪਰਾਂ ਬੈਠਾ ਉਹ Kabootar ਢਿੱਲਾ ਲੱਗਦਾ ਮੈਨੂੰ, ਮੈਂ ਚੱਕਦਾ ਉਹਨੂੰ। ਤੇ ਦੋ ਕੁ ਮਾਦੀਆਂ ਹੈਗੀਆਂ ਹੁਣ ਬਹਿਣ ਡਈ, ਆਹ ਮਾਦੀ ਫੇਰ ਬਹਿਣ ਡਈ, ਜਿਹੜੀ ਤੀਜੀ ਬੈਠੀ ਸ਼ਾਇਦ ਹੀ ਦੀਦੀ ਹੋਵੇ ਤੁਹਾਨੂੰ ਕਲੀਅਰ। ਇਹ ਆਹ ਬੈਠੀ ਆ, ਇਹ ਆਹ ਦੇਖੋ, ਉਹ ਮਾਦੀ ਵਹਿੰਦੀ ਆਪਣੀ, ਪਰ ਇਹ ਮੈਨੂੰ ਲੱਗਦਾ ਵੀ ਆਂਡੇ ਧਰੂਗੀ। ਇਹ ਆ ਰੱਤੇ Kabootar ਨਾਲ ਲੱਗੀ, ਜਿਹੜਾ ਥੱਲੇ ਰੱਤਾ Kabootar ਬੈਠਾ ਨਾ, ਇਹਦੇ ਨਾਲ ਲੱਗੀ। ਉੱਦਾਂ ਲਾਈ ਸੀ ਉਹ Kabootar ਥੱਲੇ ਮੈਂ ਮੋਜਰ ਨਾਲ, ਤੇ ਉਹ ਥੋੜ੍ਹਾ ਜਿਹਾ Kabootar ਮੈਨੂੰ ਲੱਗਦਾ ਢਿੱਲਾ ਹੋਇਆ, ਉਹ Kabootar ਚੱਕਣਾ ਮੈਂ। ਤੇ ਉਹ ਆਪਣਾ ਉੱਪਰ ਡੰਡੇ ਵਾਲੇ ਦਾ ਮਾਂ ਪਿਓ ਬੈਠਾ ਆ, ਥੱਲੇ ਆਪਣਾ ਬੜਲੇ ਵਾਲੀ ਦਾ, ਬੜਲੇ ਵਾਲੀ ਦੀ ਮਾਂ ਜਿਹੜੀ ਆ, ਮਤਲਬ ਬੜਲੇ ਵਾਲੇ ਦਾਦਾ ਦਾਦੀ ਦੂਜੇ ਨੰਬਰ ਤੇ, ਤੇ ਤੀਜੇ ਨੰਬਰ ਤੇ ਉਹ ਕਬੂਤਰੀ ਬੈਠੀ ਆ, ਤੇ ਆ ਤੀਜੇ ਨੰਬਰ ਤੇ ਕਾਲਾ ਚੀਨਾ ਤੇ ਉਹ ਰੱਤੀ ਕਬੂਤਰੀ ਲਾਈ ਆਪਾਂ ਥੱਲੇ ਬੈਠੇ ਉਹ ਪਰਾਂ ਟੋਕਰੀ ਤੇ।
ਤੇ ਲੋ ਵੀ ਬਾਬਿਓ, ਮੈਂ ਡੱਕ ਡੁੱਕ ਲਏ ਸੀ ਤੇ ਇਹਨਾਂ ਦੇ ਨਾ ਮਤਲਬ ਹੁਣ ਇਹਨਾਂ ਨੂੰ ਟਾਈਮ ਨਾਲ ਹੀ ਦਾਣਾ ਪਾ ਦੇਣਾ। ਹੁਣ ਢਾਈ ਕੁ ਵਜੇ ਦਾ ਟਾਈਮ ਹੋਇਆ ਆ ਤੇ ਹੁਣ ਇਹਨਾਂ ਨੂੰ ਢਾਈ ਤਿੰਨ ਵਜੇ ਦੇ ਵਿੱਚ ਵਿੱਚ ਹੋ ਗਿਆ ਹੋਣਾ ਟਾਈਮ ਹਨਾ। ਤੇ ਉਹ ਦਾਣਾ ਪਾ ਕੇ ਤੇ ਇਹਨਾਂ ਨੂੰ ਹੁਣ ਦੁਬਾਰਾ ਦਾਣਾ ਨਹੀਂ ਪਾਉਣਾ। ਉਹਦਾ ਮੈਂ ਜਲਦੀ ਪਾਉਣਾ ਸੀ ਅੱਜ, ਚਲੋ ਗੁਰੂ ਘਰ ਗਏ ਸੀ ਆਪਾਂ। ਉਹ ਤੂੰ ਛੱਡ ਦੇ ਹਰਵਿੰਦਰ। ਆਹ ਲੋ ਵੀ ਬਾਬੇ, ਇਹਨੂੰ ਮੈਂ ਵੀਡੀਓ ਵੀਡੀਓ ਬਣਾਉਣ ਨੂੰ ਸਾਦਾ ਵੀ ਆਹ ਬੰਦਾ ਨਾ ਆਹ ਸਾਰੀ ਦਿਹਾੜੀ ਆ ਸੱਪਾਂ ਵਾਲੀ ਗੇਮ ਖੇਡਦਾ ਰਹਿੰਦਾ।
ਇਹ ਆਤ ਕਿੰਨੇ ਹੋਈ ਮੈਨੂੰ?
ਆਤ ਹੋਇਆ ਕਿਤੇ ਪੰਜ ਮਿੰਟ ਬਾਈ ਖੇਡ ਲਈ ਹਨਾ, ਕਿਤੇ ਪੰਜ ਮਿੰਟ ਹੋਈ।
ਇਹ ਡਾਊਨਲੋਡ ਕਿੰਨੇ ਕਰਾਈ ਆ?
ਇਹ ਨਾ ਤੁਰਿਆ ਜਾਂਦਾ ਕਿਤੇ, ਹੁਣ ਗੁਰੂ ਘਰ ਵੀ ਗਏ, ਇਹਨੇ ਉੱਥੇ ਵੀ ਫੋਨ ਨਹੀਂ ਛੱਡਿਆ, ਠੀਕ ਆ। ਜਿੱਧਰ ਨੂੰ ਜਾਂਦਾ ਮਤਲਬ ਗੇਮ ਇਹ ਛੱਡਦਾ ਹੀ ਨਹੀਂ। ਪਹਿਲਾਂ ਫ੍ਰੀ ਫਾਇਰ 'ਚ ਵੜਿਆ ਹੁੰਦਾ ਸੀ, ਜੇ ਉਹ ਇਹਦੀ ਛੱਡੀ ਆ ਹੁਣ ਇਹਨੇ, ਹੁਣ ਇਹਦੇ ਵਿੱਚ ਬਸ ਆਹ ਉਂਗਲ ਜੀ ਮਾਰੀ ਜਾਂਦਾ ਇਦਾਂ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ ਅੱਗੇ ਹਾਂਜੀ।
ਆ ਭਾਈ ਦੀ ਗੱਲਾਂ ਤੇ ਗੌਰ ਨਾ ਕਰਿਓ।
ਤੇ ਲੋ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਵੀ ਬਹੁਤ ਦੇਣੇ ਆ ਤੇ ਕਮੈਂਟ ਮੈਂ ਪੜ੍ਹੇ ਵੀ ਹੈ ਨਹੀਂ ਕਿ ਤੁਹਾਨੂੰ ਮੈਂ ਸਹੀ ਦੱਸਾਂ, ਦੋ ਕੁ ਵੀਡੀਓ ਹੋ ਗਈਆਂ ਹਨਾ, ਮੈਂ ਦੋਨਾਂ ਵੀਡੀਓ ਦੇ ਕਮੈਂਟ ਨਹੀਂ ਪੜ੍ਹੇ ਪੂਰੇ, ਠੀਕ ਆ। ਤੇ ਕਿਉਂਕਿ ਟੱਬ ਇੱਧਰ ਬਿਜੀ ਚੱਲਦੇ ਕਰਕੇ ਥੋੜ੍ਹਾ ਪ੍ਰੋਗਰਾਮ ਆ, ਗੁਰੂ ਘਰ ਵੀ ਜਾਣਾ ਪੈਂਦਾ ਜਾਂ ਕਿੱਦਾਂ ਵੀ ਹਨਾ, ਤੇ ਉਹਦੇ ਕਰਕੇ ਮਤਲਬ ਮੈਂ ਜ਼ਿਆਦਾ ਫੋਨ ਫਾਨ ਘੱਟੇ ਚਲਾਇਆ ਸ਼ੁਰੂ ਆ ਹਨਾ। ਤੇ ਹੁਣ ਦੇਖਦਾ ਮੈਂ ਅੱਜ ਦੇਖੂੰਗਾ ਸਾਰੇ ਭਰਾਵਾਂ ਦੇ ਜਿੰਨੇ ਵੀ ਕਮੈਂਟ ਕਮੂੰਟ ਤੁਸੀਂ ਕੀਤੇ ਹੋਏ ਆ ਉਹਦੇ ਜਵਾਬ ਦੇਵਾਂਗੇ। ਵੈਸੇ ਆਪਾਂ ਅੱਜ ਗੱਲ ਕਰ ਲੈਂਦੇ, ਬਾਈ ਮੈਨੂੰ ਕਈ ਪੁੱਛਦੇ ਸੀ ਹਨਾ ਵੀ ਪਰ ਪਟਾਈ ਕਿੱਦਾਂ ਕਰਨੀ ਸ਼ੁਰੂ ਕਰੀਏ ਬਾਈ, ਕਰ ਲਈਏ ਜਾਂ ਕਿੱਦਾਂ। ਬਾਈ ਵੈਸੇ ਤਾਂ ਮੈਂ ਇੱਕ ਦੋ ਵੀਡੀਓ 'ਚ ਪਹਿਲਾਂ ਵੀ ਦੱਸ ਚੁੱਕਿਆ ਬਾਈ, ਪਰ ਪਟਾਈ ਕਰਨੀ ਆ ਤਾਂ ਮਤਲਬ ਪਾਲੀ ਗੋਲੀ ਲੱਗੀ ਹੋਵੇ, ਪਰ ਹਜੇ ਨਹੀਂ ਕਰਨੀ, ਠੀਕ ਆ। ਪਰ ਪਟਾਈ ਕਰਾਂਗੇ ਆਪਾਂ ਫਰਵਰੀ 'ਚ ਕੁਛ ਕਰ ਲਿਓ, ਜੇ ਤੁਸੀਂ ਮਤਲਬ ਅਪ੍ਰੈਲ ਅਪਰੂਲ ਵਾਲੀਆਂ ਬਾਜ਼ੀਆਂ ਛੱਡਣੀਆਂ ਨਾ, ਤੇ ਫਿਰ ਤੁਸੀਂ ਕਰ ਸਕਦੇ ਆ ਫਰਵਰੀ ਦੇ ਵਿੱਚ, ਠੀਕ ਆ। ਜੇ ਮਾਰਚ ਦੇ ਐਂਡ ਉਂਡ 'ਤੇ ਜਾ ਕੇ ਛੱਡਣੀ ਆ, ਅਪ੍ਰੈਲ ਦੇ ਚੜ੍ਹਦੇ ਵਿੱਚ ਹੀ। ਵੈਸੇ ਮੈਂ ਵੀ ਇੰਨੀ ਕੀ ਕਰਦਾ ਹੁੰਦਾ, ਮੈਂ ਫਰਵਰੀ ਦੀ ਕੋਈ ਪੰਦਰਾਂ ਜਾਂ ਵੀਹ ਤਰੀਕ ਨੂੰ ਸਾਰੇ Kabootar ਪ- ਅੱਧੇ ਕੁ Kabootar ਪੱਟ ਲੈਣੇ, ਜਿੱਦਾਂ ਥੋੜ੍ਹੇ ਜਿਹੇ ਚਾਰ ਪਾੜਾਂ 'ਚ Kabootar ਪੱਟਣੇ ਬਾਈ, ਇੱਕ ਵਾਰ ਨਹੀਂ ਪੱਟਣੇ। ਕੁਛ Kabootar ਬਾਈ ਫਰਵਰੀ 'ਚ ਪੱਟ ਲੈਣੇ ਆ, ਜਿਹੜੇ ਤਾਂ ਹੁਣ ਮੈਂ ਮਾਰਚ ਮੂਰਚ 'ਚ ਛੱਡਣੇ ਉਹ ਤਾਂ ਬਾਈ ਆਪਣੇ ਜਿਹੜਾ ਕਲੀਆਂ ਕੁਲੀਆਂ ਵਾਲੇ ਬੱਚੇ ਇਹ ਉੱਡ ਜਾਣੇ, ਠੀਕ ਆ। ਪੰਜ ਕਲੀਆਂ ਤੱਕ ਬਾਈ Kabootar ਉੱਡਦਾ, ਜੇ ਪੰਜੇ ਪੰਜਵੀਂ ਕਲੀ ਸਿੱਟੀ ਆ ਨਾ Kabootar ਨੇ ਤਾਂ ਵੀ ਬੱਚਾ ਉੱਡਦਾ, ਠੀਕ ਆ। ਪੰਜ ਕਲੀਆਂ ਤੱਕ ਬੱਚਾ ਉੱਡ ਜਾਂਦਾ, ਤਾਂ ਪੰਜ ਕਲੀਆਂ ਤੱਕ ਮੈਂ ਕੋਈ ਬੱਚਾ ਨਹੀਂ ਪੱਟਦਾ ਬਾਈ, ਠੀਕ ਆ। ਪੰਜ ਕਲੀਆਂ ਤੱਕ ਆਪਣਾ ਬੱਚਾ ਉੱਡ ਸਕਦਾ। ਉਦੋਂ ਬਾਅਦ ਬਾਈ ਜਿਹੜੇ ਪੰਜ ਅਗਲੇ ਪਰ ਲਾਸਟ ਪਰ ਰਹਿ ਜਾਂਦੇ ਪੰਜ ਪਰ ਹਨਾ, ਉਹ ਜੇ ਮਤਲਬ ਉਹ ਸਿੱਟੇ ਹੋਵੇ ਫੇਰ ਨਹੀਂ ਆਪਾਂ ਮਤਲਬ ਮੰਨੀਏ ਨਾ ਕਦੀ ਛੱਡੀ ਦਾ, ਨਾਲੇ Kabootar ਜ਼ੋਰ ਮੰਨਦਾ ਤੇ ਉਹਨਾਂ ਪਰਾਂ ਤੇ Kabootar ਨਹੀਂ ਉੱਡਦਾ, ਠੀਕ ਆ। ਤੇ ਪੰਜ ਪਰ ਪੰਜਾਂ ਪਰਾਂ ਤੇ ਆਪਣਾ ਚੱਲ ਜਾਂਦਾ Kabootar, ਪੰਜਾਂ ਤੋਂ ਉੱਤੇ ਨਹੀਂ ਚੱਲਦਾ। ਛੇਵੀਂ ਸੱਤਵੀਂ ਕੋਈ ਨਹੀਂ ਚੱਲਦਾ, ਛੇਵੀਂ ਤੱਕ ਵੀ ਨਹੀਂ ਚੱਲਦਾ, ਨਾ ਹੀ ਮੈਂ ਕਦੀ ਚਲਾਇਆ। ਪੰਜ ਪਰ ਤੱਕ, ਚਾਰ ਕੁ ਪਰਾਂ ਤੱਕ ਆਪਾਂ ਛੱਡੀ ਦਾ ਛੱਡੀ ਦਾ ਪੰਜ ਤੱਕ ਹਨਾ। ਤੁਸੀਂ ਅੱਧੇ ਕੁ Kabootar ਪੱਟੋ ਫਰਵਰੀ 'ਚ, ਅੱਧੇ ਪੱਟੋ ਮਾਰਚ 'ਚ, ਦਸ ਦਸ ਪੰਦਰਾਂ ਪੰਦਰਾਂ ਦਿਨ ਦਾ ਗੈਪ ਪਾਓ, ਠੀਕ ਆ। ਚਾਰ ਪੜਾਵਾਂ ਦੇ ਵਿੱਚ Kabootar ਪੱਟੋ ਤੇ ਉਹਦੇ ਨਾਲ ਇੱਕ ਤਾਂ ਤੁਹਾਡੇ Kabootar ਇਹ ਆ ਵੀ ਬਾਜ਼ੀਆਂ ਤੱਕ ਪੂਰੇ ਚੱਲ ਜਾਣਗੇ, ਠੀਕ ਆ। ਤੇ ਇੱਦਾਂ ਹੁੰਦਾ ਵੀ ਜੇ ਆਪਾਂ ਇੱਕ ਵਾਰੀ ਸਾਰੇ Kabootar ਪੱਟ ਲਈਏ, ਉਹ ਝੜਦੇ ਵੀ ਇਕੱਠੇ ਹੀ ਜਾ ਕੇ ਆ, ਠੀਕ ਆ। ਜੇ ਆਪਾਂ ਇੱਕ ਵਾਰੀ ਪੱਟ ਲਏ ਨਾ ਇਕੱਠੇ ਹੀ ਝੜਨੇ ਆ। ਚਾਰ ਪੰਜ ਪੜਾਂ ਦੇ ਵਿੱਚ ਪੱਟੋ ਥੋੜ੍ਹੇ ਥੋੜ੍ਹੇ ਕਰਕੇ, ਦਸ ਬਾਰਾਂ ਜਿੱਦਾਂ ਛੱਡਣੇ ਆ ਉਹ ਇੱਦਾਂ ਪੱਟ ਲਓ, ਫਿਰ ਦਸ ਬਾਰਾਂ ਲੇਟ ਪੱਟ ਲਓ, ਫਿਰ ਦਸ ਬਾਰਾਂ ਲੇਟ, ਇੱਦਾਂ ਕਰ ਕਰਕੇ ਲੰਬੇ ਲੈ ਜਾਓ Kabootar. ਉਸ ਹਿਸਾਬ ਨਾਲ ਫਿਰ ਬਾਈ ਉੱਦਾਂ ਉੱਦਾਂ ਮਹੀਨੇ ਲੰਘਾ ਕੇ Kabootar ਝੜਨਗੇ ਆਪਣੇ, ਇੱਕ ਇੱਕ ਸਾਰ Kabootar ਨਹੀਂ ਝੜਨਗੇ, ਠੀਕ ਆ। ਪੱਟਣ ਜਦੋਂ ਆਪਾਂ Kabootar ਪਰ ਪਟਾਈ ਕਰ ਲਈ ਆ, ਠੀਕ ਆ, ਮਲੱਪਾਂ ਦੀ ਤਾਂ ਆਪਾਂ ਪਹਿਲਾਂ ਲਾ ਲਈ ਆ, ਠੀਕ ਆ।
ਉਸ ਤੋਂ ਬਾਅਦ Kabootar ਜਦੋਂ ਆਪਾਂ ਪਰ ਪਟਾਈ ਕਰ ਲਈ ਬਾਈ, ਪੂਰੀ ਤਰ੍ਹਾਂ ਰੱਜ ਕੇ ਨਵਾਓ Kabootar. ਦੋ ਦਿਨ ਤਿੰਨ ਦਿਨ ਛੱਡ ਕੇ Kabootar ਨਵਾਓ ਲਾਲ ਦਵਾਈ ਪਾ ਕੇ। ਇੱਕ ਤਾਂ ਉਹਨਾਂ ਜੂਆਂ ਜਾਂ ਨਹੀਂ ਪੈਂਦੀਆਂ, ਇੱਕ Kabootar ਦੇ ਵਿੱਚ ਖੁਸ਼ਕੀ ਨਹੀਂ ਪੈਦਾ ਹੁੰਦੀ, ਖੁਸ਼ਕੀ ਮਰ ਜਾਂਦੀ ਹੈ ਜਦੋਂ ਆਪਾਂ Kabootar ਪਰ ਪਾਈ ਪਟਾਈ ਕਰਕੇ ਨਾ ਨਵਾਉਂਦੇ ਆ, ਤੇ ਜਮਾ ਪਰ ਵੀ ਸੈੱਟ ਹੁੰਦੇ ਆ, Kabootar ਜਲਦੀ ਝਾੜੇ ਨਹੀਂ ਪੈਂਦੇ। ਜਦੋਂ ਆਪਾਂ ਨਵਾਉਂਦੇ ਨਹੀਂ ਬਾਈ, ਇਹ ਰੀਜ਼ਨ ਹੁੰਦਾ ਜਦੋਂ ਪਾਣੀ ਮਾੜਾ ਜਿਹਾ ਕਬੂਤਰਾਂ ਨੂੰ ਲੱਗਦਾ ਨਹੀਂ ਤੇ Kabootar ਦੁਬਾਰਾ ਝਾੜੇ ਪੈ ਜਾਂਦੇ ਆ। ਆਪਾਂ ਨਵਾਉਂਦੇ ਨਹੀਂ, ਨਵਾਉਣੇ ਜ਼ਰੂਰੀ ਆ, ਤੇ Kabootar ਉਹਨਾਂ ਖੋਲਦਾ ਵੀ ਵਧੀਆ, ਤੇ ਇੱਕ ਖੁਰਾਕ ਖਰੂਕ ਪਾਈ ਉਹਦੀ ਅੱਧੀ ਕੁ ਤਾਂ ਗਰਮੀ ਕਬੂਤਰਾਂ ਦੀ ਐਦਾਂ ਹੀ ਨਿਕਲ ਜਾਂਦੀ ਨਹਾਉਣ ਨੂਣ ਨਾਲ, ਠੀਕ ਆ। ਨਵਾਇਆ ਕਰੋ ਦੱਬ ਕੇ ਜਰਾ ਕੁ, ਤੇ ਪਾਣੀ ਪੂਣੀ ਭਰ ਕੇ ਕੜਾਹੀਏ ਦੇ ਵਿੱਚ ਰੱਖਤਾ ਧੁੱਪੇ, ਠੀਕ ਆ। ਉਹ 'ਚ Kabootar ਆਪਣੇ ਨਹਾਉਣਾ, ਜਿੱਦਾਂ ਆਪਾਂ ਜਾਲ ਲਾਇਆ ਹੋਇਆ, ਠੀਕ ਆ। ਮੈਂ ਤਾਂ ਜਾਲ ਦੇ ਵਿੱਚ ਇੱਥੇ ਕੜਾਈਆ ਭਰ ਕੇ ਰੱਖ ਦੇਣਾ, ਥੱਲੇ ਛਤਰੀਆਂ ਕੱਢ ਦੇਣੀਆਂ, ਬੱਚੇ ਆਪ ਹੀ ਥੋੜ੍ਹਾ ਧੱਕੇ ਧੁੱਕੇ ਖਾ ਕੇ ਥੱਲੇ ਉਤਰ ਜਾਂਦੇ ਆ, ਫਿਰ ਉਹ ਵਿੱਚ ਨਹਾਉਂਦੇ ਰਹਿੰਦੇ, ਫਿਰ ਆਦਤ ਪੈ ਜਾਂਦੀ ਆ। ਫਿਰ ਮੈਂ ਇੱਦਾਂ ਹੀ ਨਵਾਉਂਦਾ ਨਵੂੰਦਾ ਰਹਿੰਦਾ ਹੁੰਦਾ, ਤੇ ਇੱਦਾਂ ਹੀ ਚਾਰ ਪੰਜ ਪੜਾਵਾਂ ਦੇ ਵਿੱਚ ਕਰਕੇ ਮੈਂ Kabootar ਪੱਟਦਾ ਬਈ, ਇੱਕ ਸਾਰ Kabootar ਨਹੀਂ ਪੱਟਦਾ ਕਿ ਜੇ ਅੱਜੇ ਪੱਟਣੇ ਤਾਂ ਸਾਰੇ ਹੀ ਪੱਟ ਲੈਣੇ ਆ, ਠੀਕ ਆ। ਹੌਲੀ ਹੌਲੀ ਪੱਟਣੇ ਆ, ਥੋੜ੍ਹੇ ਥੋੜ੍ਹੇ ਮਹੀਨੇ ਮਹੀਨੇ ਪੰਦਰਾਂ ਪੰਦਰਾਂ ਦਿਨ ਦਾ ਗੈਪ ਪਾ ਕੇ, ਫਿਰ ਆਪਾਂ ਐਂਡ ਐਂਡ ਤੱਕ ਚੱਲ ਜੀਦੀਆਂ ਬਾਜੀਆਂ ਛੱਡਦੇ, Kabootar ਝੜਦੇ ਨਹੀਂ, ਨਵਾਈ ਜਾਓ ਬਸ, ਠੀਕ ਆ। ਜੇ ਆਪਾਂ ਨਹੀਂ ਨਵਾਉਂਦੇ ਕਬੂਤਰਾਂ ਨੂੰ, ਜਦੋਂ Kabootar ਆਪਣੇ ਜਿੱਦਾਂ ਮਤਲਬ ਲਾ ਲਓ ਵੀ ਜਿਹੜੇ ਪਰ ਸਿੱਟ ਲਏ ਆ ਗਏ ਕਬੂਤਰਾਂ ਦੇ ਹੋ ਗਏ ਆ ਨਾ, ਸਰ ਹੋ ਗਏ, ਉਦੋਂ ਬਾਅਦ ਨਹੀਂ ਨਵਾਉਣੇ ਬਾਈ। ਉਦੋਂ ਬਾਅਦ ਕੋਈ Kabootar ਨਹੀਂ ਨਵਾਉਣਾ। ਉਦੋਂ ਬਾਅਦ ਆਪਦੇ ਜਿਹੜੇ ਪਹਿਲਾਂ ਝੜੇ ਝੁੜੇ ਉਦੋਂ ਨਵਾ ਲਓ, ਜੋ ਵੀ ਕਰਨਾ ਪੱਟੇ ਪੁੱਟਿਆਂ ਦੇ, ਉਦੋਂ ਬਾਅਦ ਨਹੀਂ ਬਾਈ ਨਵਾਉਣਾ, ਠੀਕ ਆ। ਤੇ ਫਿਰ ਅੱਜ ਲਈ ਬਾਈ ਆਹੀ ਵੀਡੀਓ ਸੀ, ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ, ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਠੀਕ ਆ ਬਾਈ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।